ਦੋ ਕੱਪ ਹੀ ਕਹਿ ਜੀ। ਦੇਖੋ, ਪੰਜਾਬ ਦੀ ਧਰਤੀ ਤੋਂ ਪੰਜਾਬ ਦਾ ਸ਼ੇਰ ਪੁੱਤਰ ਧਰਮਿੰਦਰ, ਜਿਨੇ ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਡਾਂਗੋ ਤੋਂ ਜਾ ਕੇ ਬੰਬਈ ਵਰਗੇ ਵੱਡੇ ਸ਼ਹਿਰ ਦੇ ਵਿੱਚ, ਮਹਾਨਗਰ ਦੇ ਵਿੱਚ ਪੈਰ ਲਾਉਣੇ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਔਰ ਇਕੱਲੇ ਪੈਰ ਹੀ ਨਹੀਂ ਲਾਏ, ਬਲੌਕਬਸਟਰ ਫਿਲਮਾਂ ਦਿੱਤੀਆਂ, ਸ਼ੋਲੇ, ਧਰਮਵੀਰ, ਮੇਰਾ ਗਾਉਂ ਦੇਸ਼ ਵਰਗੀਆਂ। ਤਿੰਨ ਸੌ ਫਿਲਮਾਂ 'ਚ ਉਹਨਾਂ ਨੇ ਕੰਮ ਕੀਤਾ ਔਰ ਪਰਿਵਾਰ ਨੂੰ ਜੋੜ ਕੇ ਰੱਖਿਆ। ਇਹ ਬਹੁਤ ਵੱਡੀ ਗੱਲ ਆ, ਇਹ ਬੜੀ ਵੱਡੀ ਨਸੀਹਤ ਆ। ਕੋਈ ਸੂਬਾ ਲੈ ਲਓ, ਅੱਜ ਕੱਲ ਬੱਚਾ ਵਿਆਹ ਕਰਾਉਂਦਾ ਜਾਂਦਾ, ਅੱਡ ਹੁੰਦਾ ਜਾਂਦਾ, ਲੇਕਿਨ ਧਰਮਿੰਦਰ ਐਸਾ ਕਲਾਕਾਰ ਸੀ ਜਿਨੇ ਜੋ ਪੰਜਾਬ ਦਾ ਕਲਚਰ ਆ, ਮਾਂ-ਬਾਪ ਦੀ ਸੇਵਾ ਕਰਨੀ, ਮਾਂ-ਬਾਪ ਦੇ ਨਾਲ ਰਹਿਣਾ, ਉਹਦੇ ਬੇਟਿਆਂ ਨੇ ਵੀ ਉਹਦੇ ਨਾਲ ਰਹਿ ਕੇ ਉਹਨਾਂ ਦੀ ਸੇਵਾ ਕੀਤੀ ਔਰ ਬੰਬੇ ਵਰਗੇ ਸ਼ਹਿਰ ਦੇ ਵਿੱਚ ਉਹਨਾਂ ਨੇ ਖੇਤੀ ਕੀਤੀ, ਪਸ਼ੂ ਡੰਗਰ ਰੱਖੇ, ਆਪ ਧਾਰਾਂ ਕੱਢਦੇ ਸੀਗੇ ਜੋ ਮੱਝਾਂ ਗਾਵਾਂ ਰੱਖੀਆਂ ਸੀ। ਐਕਸਰਸਾਈਜ਼ ਅਠਾਸੀ ਸਾਲ ਦੀ ਉਮਰ ਤੱਕ ਐਕਸਰਸਾਈਜ਼ ਕਰਦੇ ਰਹੇ, ਜਿਹਦੇ 'ਚ ਯੋਗਾ ਵੀ ਆ ਤੇ ਜਿਮ ਵੀ ਆ। ਸੋ ਸਾਡਾ ਜਿੱਥੇ ਮੈਂ ਲੋਕ ਸੇਵਾ ਦੇ ਵਿੱਚ ਜੁੜਿਆ, ਉੱਥੇ ਸਾਡਾ ਸਿਨੇਮਾ ਕਾਰੋਬਾਰ, ਪਿਛਲੇ ਬਹੱਤਰ ਸਾਲਾਂ ਤੋਂ ਅਸੀਂ ਸਿਨੇਮੇ ਦੇ ਕਾਰੋਬਾਰ ਦੇ ਵਿੱਚ ਹਾਂ ਤੇ ਮੈਂ ਵੀ ਬਚਪਨ ਤੋਂ ਇਹਨਾਂ ਦੀਆਂ ਫਿਲਮਾਂ ਦੇਖਦਾ ਆਇਆ। ਮੇਰੇ ਖਿਆਲ ਕੋਈ ਫਿਲਮ ਐਸੀ ਨਹੀਂ ਹੋਊਗੀ ਜਿਹੜੀ ਧਰਮਿੰਦਰ ਦੀ ਮੈਂ ਨਾ ਦੇਖੀ ਹੋਵੇ ਔਰ ਉਹਨਾਂ ਦੀ ਫਿਲਮ ਦੇਖ ਕੇ ਇੱਕ ਵੱਖਰਾ ਜੋਸ਼ ਆਉਂਦਾ ਸੀ। ਹਰ ਸਾਲ ਚਾਰ ਪੰਜ ਮੂਵੀਜ਼ ਉਹਨਾਂ ਦੀਆਂ ਆਉਣੀਆਂ। ਪੰਜਾਬੀ ਫਿਲਮਾਂ ਹੁਣ ਤੱਕ ਜਿੰਨੀਆਂ ਧਰਮਿੰਦਰ ਨੇ ਕੀਤੀਆਂ, ਪੁੱਤ ਜੱਟਾਂ ਦੇ ਜਾਂ ਰਾਂਝਣ ਮੇਰਾ ਯਾਰ ਜਾਂ ਹੋਰ ਵੀ ਕੁਰਬਾਨੀ ਜੱਟ ਦੀ, ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਫ੍ਰੀ ਕੰਮ ਕੀਤਾ, ਫ੍ਰੀ ਆਫ ਕਾਸਟ। ਔਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇਹ ਦੱਸਣੀ ਚਾਹਣਾ, ਤਕਰੀਬਨ ਤੀਹ ਸਾਲ ਪਹਿਲਾਂ ਮੇਰੇ ਤਾਇਆ ਜੀ ਦੀ ਬੇਟੀ ਆਪਣੇ ਪਰਿਵਾਰ ਦੇ ਨਾਲ ਬੰਬੇ ਗਏ। ਉਹ ਗਏ, ਗਾਰਡ ਨੇ ਰੋਕਿਆ, ਜਦੋਂ ਕਿਹਾ ਵੀ ਪੰਜਾਬ ਤੋਂ ਆਏ ਆ, ਤਾਂ ਧਰਮਿੰਦਰ ਜੀ ਹੋਰਾਂ ਨੇ ਉਹਨੂੰ ਸਿੱਧਾ ਉਹਨਾਂ ਨੂੰ ਸਾਰਿਆਂ ਨੂੰ ਅੰਦਰ ਬੁਲਾਇਆ, ਜੋ ਉਹਨਾਂ ਦੀ ਰਵਾਇਤ ਸੀ, ਲੱਸੀ ਪਿਆਈ, ਫਿਰ ਪੁੱਛਿਆ ਤੁਸੀਂ ਕਿੱਥੋਂ? ਤੇ ਉਹਨਾਂ ਨੇ ਮੇਰੇ ਦਾਦਾ ਜੀ ਦਾ ਨਾਮ ਦੱਸਿਆ ਕਿ ਮੈਂ ਸਰਦਾਰ ਹਰਚੰਦ ਸਿੰਘ ਫੱਤਣਵਾਲਾ ਦੀ ਪੋਤਰੀ ਹਾਂ। ਤੇ ਉਹਨਾਂ ਨੇ ਪੂਰਾ ਆਸ਼ੀਰਵਾਦ ਦਿੱਤਾ, ਸ਼ਗਨ ਦਿੱਤਾ ਔਰ ਇਹ ਵੀ ਕਿਹਾ ਕਿ ਮੈਂ ਵਕੀਲ ਸਿੰਘ ਡਿਸਟ੍ਰੀਬਿਊਟਰ ਦੇ ਦਫ਼ਤਰ ਦੇ ਵਿੱਚ ਜਲੰਧਰ ਫੱਤਣਵਾਲਾ ਸਾਹਿਬ ਨੂੰ ਮਿਲਿਆ ਸੀ। ਉਹ ਲੰਮਾ ਉੱਚਾ ਕੱਦ, ਚਾਦਰਾ ਬੰਨਿਆ, ਬੜੇ ਰੋਹਬਦਾਰ ਸ਼ਖਸੀਅਤ ਸੀ। ਲੰਗਰ ਖਵਾਇਆ ਔਰ ਇਹ ਕਿਹਾ ਵੀ ਮੇਰੇ ਘਰੇ ਹੀ ਰਹੋ, ਲੇਕਿਨ ਉਹਨਾਂ ਨੇ ਕਿਹਾ ਕਿ ਚਲੋ ਅਸੀਂ ਬਾਹਰ ਅਰੇਂਜਮੈਂਟ ਆਪਦਾ ਕੀਤਾ ਹੋਇਆ।
ਸੋ ਮੇਰਾ ਕਹਿਣ ਤੋਂ ਮਤਲਬ, ਪੰਜਾਬ ਦਾ ਕੋਈ ਅਮੀਰ ਗਰੀਬ, ਕੋਈ ਛੋਟਾ ਵੱਡਾ ਬੱਚਾ ਚਲਾ ਗਿਆ, ਉਹਨਾਂ ਨੇ ਹਰੇਕ ਦੀ ਸੇਵਾ ਕੀਤੀ ਔਰ ਅਖੀਰ ਤਾਈਂ ਪੰਜਾਬੀ ਬੋਲੀ ਨੂੰ ਅਪਣਾਇਆ ਔਰ ਘਰੇ ਵੀ ਆਪਣੇ ਪੰਜਾਬੀ ਬੋਲਦੇ ਸੀ। ਔਰ ਜਦੋਂ ਬੰਬੇ ਉਹ ਸੈੱਟ ਹੋ ਗਏ, ਪੱਚੀ ਛੱਬੀ ਸਾਲ ਦੀ ਉਮਰ ਤੇ ਜਦੋਂ ਹੋਏ, ਫੂਲ ਔਰ ਪੱਥਰ ਤੋਂ ਬਾਅਦ ਉਹ ਸੈੱਟ ਹੋ ਗਏ, ਜਦੋਂ ਹੀ ਮੈਨ ਦਾ ਉਹਨਾਂ ਨੂੰ ਨਾਮ ਦਿੱਤਾ ਗਿਆ, ਉਸ ਤੋਂ ਬਾਅਦ ਉਹਨਾਂ ਨੇ ਆਪਦੀਆਂ ਦੋਨੋਂ ਭੈਣਾਂ, ਦੋਨੋਂ ਜੀਜੇ, ਭਰਾ ਜੀਤ ਸਿੰਘ ਦਿਓਲ, ਸਾਰੇ ਆਪਣੇ ਘਰੇ ਰੱਖੇ ਔਰ ਉਹਨਾਂ ਨੂੰ ਵੈਲ ਸੈਟਲਡ ਕੀਤਾ। ਸੋ ਅੱਜ ਮੈਂ ਆਪਣੇ ਪੂਰੇ ਸਟਾਫ ਦੇ ਨਾਲ ਧਰਮਿੰਦਰ ਜੀ ਹੋਰਾਂ ਨੂੰ, ਚੌਦਾਂ ਦਿਨ ਤੋਂ ਘੱਟ ਸੀ ਸਿਰਫ ਨੱਬੇ ਸਾਲ ਦੀ ਉਮਰ ਤੋਂ, ਉਹਨਾਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਪੂਰੇ ਰਾਜਪਾਲ ਸਿਨੇਮਾ ਦੇ ਸਟਾਫ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਤੇ ਅਰਦਾਸ ਬੇਨਤੀ ਕਰਦਾ, ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ਣ।